ਅਸੀਂ ਸਾਰੀ ਉਮਰ ਰਿਸ਼ਤੇ ਇਕੱਠੇ ਕਰਦੇ ਹਾਂ, ਦੋਸਤ, ਪਰਿਵਾਰ, ਪਿਆਰ ਦੀਆਂ ਕਹਾਣੀਆਂ, ਵਾਅਦੇ। ਅਸੀਂ ਉਹਨਾਂ ਨੂੰ ਆਪਣਾ ਕਹਿੰਦੇ ਹਾਂ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਪੁੱਛਦੇ ਨੇ, ਜਦੋਂ ਆਖਰੀ ਸਾਹ ਨਿਕਲਦਾ ਹੈ ਤਾਂ ਨਾਲ ਕੌਣ ਰਹਿੰਦਾ ਹੈ? ਸੁੱਖ ਵੇਲੇ ਤਾਂ ਸਾਰੇ ਕੋਲ ਬੈਠਦੇ ਨੇ, ਪਰ ਦੁੱਖ ਵਿੱਚ ਸਭ ਗਾਇਬ ਹੋ ਜਾਂਦੇ ਹਨ। ਇੱਥੋਂ ਤੱਕ ਕਿ ਜਿਸਨੇ ਕਦੇ ਹੱਥ ਫੜਿਆ ਸੀ, ਉਹ ਵੀ ਸਰੀਰ ਤੋਂ ਜਿੰਦ ਨਿਕਲਣ ਤੇ ਪ੍ਰੇਤ ਪ੍ਰੇਤ ਕਹਿ ਕੇ ਭੱਜ ਜਾਂਦਾ ਹੈ। ਇਹ ਨਿਰਾਸ਼ਾਵਾਦ ਨਹੀਂ, ਇਹ ਸਪਸ਼ਟਤਾ ਹੈ। ਜਦੋਂ ਤੁਸੀਂ ਇਹ ਸਵੀਕਾਰ ਕਰ ਲੈਂਦੇ ਹੋ ਕਿ ਕੋਈ ਵੀ ਸੱਚਮੁੱਚ ਤੁਹਾਡਾ ਨਹੀਂ ਹੈ, ਤੁਸੀਂ ਸਹਾਰਾ ਮੰਗਣਾ ਛੱਡ ਦਿੰਦੇ ਹੋ ਅਤੇ ਇੱਕ ਦੇ ਹੋ ਜਾਂਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਕਮਨਾਮਾ ਵਿਚਾਰ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ। ਅੱਜ ਅਸੀਂ ਚੌਦਾਂ ਨਵੰਬਰ ਦੋ ਹਜ਼ਾਰ ਪੱਚੀ ਦੇ ਉਸ ਪਾਵਨ ਹੁਕਮਨਾਮੇ ਤੇ ਵਿਚਾਰ ਕਰਾਂਗੇ ਜੋ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਆਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਪਾਵਨ ਬਾਣੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਚੌਂਤੀ ਤੇ ਸੁਸ਼ੋਭਿਤ ਹੈ।
ਆਓ ਸੰਗਤ ਜੀ, ਸ਼ਰਧਾ ਨਾਲ ਸਰਵਣ ਕਰੀਏ। ਸੋਰਠ ਮਹੱਲਾ ਨੌਵਾਂ। ਪ੍ਰੀਤਮ ਜਾਨੀ ਲੇਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਧਿਓ, ਕੋ ਕਾਹੂ ਕੋ ਨਾਹੀ। ਰਹਾਉ। ਇਹ ਤਾਂ ਮਤਲਬ ਸ਼ੁਰੂਆਤ ਵਿੱਚ ਹੀ ਇੱਕ ਬਹੁਤ ਵੱਡੀ ਤੇ ਸਖਤ ਗੱਲ ਕਹਿ ਦਿੱਤੀ ਗਈ ਹੈ, ਕੋ ਕਾਹੂ ਕੋ ਨਾਹੀ, ਕੋਈ ਕਿਸੇ ਦਾ ਨਹੀਂ। ਇਸ ਨੂੰ ਕਿਵੇਂ ਸਮਝਿਆ ਜਾਵੇ?
ਦੇਖੋ ਜੀ, ਇਹ ਸਖਤ ਜ਼ਰੂਰ ਲੱਗਦੀ ਹੈ, ਪਰ ਅਸਲ ਵਿੱਚ ਇਹ ਇੱਕ ਸੱਚਾਈ ਹੈ। ਗੁਰੂ ਸਾਹਿਬ ਸਾਨੂੰ ਨਿਰਾਸ਼ ਨਹੀਂ ਕਰ ਰਹੇ, ਉਹ ਸਾਨੂੰ ਦੁਨਿਆਵੀ ਰਿਸ਼ਤਿਆਂ ਦੀ ਅ, ਅਸਲੀਅਤ ਸਮਝਾ ਰਹੇ ਨੇ।
ਅੱਛਾ।
ਗੱਲ ਇਹ ਹੈ ਕਿ ਹਰ ਕੋਈ ਆਪਣੇ ਸੁੱਖ ਨਾਲ ਬੱਝਿਆ ਹੋਇਆ ਹੈ। ਇੱਕ ਤਰ੍ਹਾਂ ਨਾਲ ਇਹ ਇੱਕ ਲੈਣ ਦੇਣ ਦਾ ਰਿਸ਼ਤਾ ਹੈ। ਜਦੋਂ ਅਸੀਂ ਇਹ ਸਮਝ ਜਾਂਦੇ ਹਾਂ ਤਾਂ ਫਿਰ ਉਮੀਦਾਂ ਟੁੱਟਣ ਦਾ ਦੁੱਖ ਨਹੀਂ ਹੁੰਦਾ।
ਸਹੀ ਗੱਲ ਹੈ। ਤਾਂ ਇਹ ਰਿਸ਼ਤੇ ਤੋੜਨ ਦੀ ਗੱਲ ਨਹੀਂ, ਸਗੋਂ ਉਹਨਾਂ ਨੂੰ ਸਹੀ ਨਜ਼ਰੀਏ ਨਾਲ ਦੇਖਣ ਦੀ ਗੱਲ ਹੈ।
ਬਿਲਕੁਲ, ਤੇ ਅਗਲੀ ਤੁਕ ਇਸੇ ਦਾ ਸਬੂਤ ਦਿੰਦੀ ਹੈ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੇ, ਬਿਪਤ ਪਰੀ ਸਭੀ ਸੰਗ ਛਾਡਤ ਕੋ ਨ ਆਵਤ ਨੇਰੇ।
ਤੇ ਇਹ ਗੱਲ ਤਾਂ ਅਸੀਂ ਰੋਜ਼ ਹੀ ਦੇਖਦੇ ਹਾਂ, ਜਦੋਂ ਸਭ ਕੁਝ ਠੀਕ ਹੁੰਦਾ ਹੈ, ਸੁੱਖ ਹੁੰਦੇ ਨੇ, ਤਾਂ ਆਲੇ ਦੁਆਲੇ ਭੀੜ ਲੱਗੀ ਰਹਿੰਦੀ ਹੈ।
ਹਾਂਜੀ।
ਆਉਂਦੀ ਹੈ, ਕੋਈ ਬਿਮਾਰੀ, ਕੋਈ ਤੰਗੀ, ਉਹੀ ਲੋਕ ਅ, ਪਾਸਾ ਵਟ ਜਾਂਦੇ ਨੇ, ਕੋਈ ਨੇੜੇ ਵੀ ਨਹੀਂ ਆਉਂਦਾ।
ਬਿਲਕੁਲ। ਗੁਰੂ ਸਾਹਿਬ ਸ਼ੀਸ਼ਾ ਦਿਖਾ ਰਹੇ ਹੈ ਕਿ ਜਿਨ੍ਹਾਂ ਸਹਾਰਿਆਂ ਨੂੰ ਅਸੀਂ ਪੱਕਾ ਮੰਨਦੇ ਹਾਂ, ਉਹ ਕਿੰਨੇ ਕੱਚੇ ਨੇ।
ਇਸ ਤੋਂ ਅੱਗੇ ਗੱਲ ਹੋਰ ਵੀ ਮਤਲਬ ਨਿੱਜੀ ਹੋ ਜਾਂਦੀ ਹੈ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ, ਜਬੋਹੀ ਹੰਸ ਤਜੀ ਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇੱਥੇ ਖਾਸ ਤੌਰ ਤੇ ਘਰ ਕੀ ਨਾਰ ਯਾਨੀ ਪਤਨੀ ਦੀ ਉਦਾਹਰਣ ਕਿਉਂ ਦਿੱਤੀ ਗਈ ਹੈ? ਇਹ ਤਾਂ ਸਭ ਤੋਂ ਅਮ, ਸਭ ਤੋਂ ਕਰੀਬੀ ਰਿਸ਼ਤਾ ਮੰਨਿਆ ਜਾਂਦਾ ਹੈ।
ਬਹੁਤ ਵਧੀਆ ਸਵਾਲ ਹੈ ਜੀ। ਦੇਖੋ, ਇਹ ਸਿਰਫ ਪਤਨੀ ਦੀ ਗੱਲ ਨਹੀਂ, ਇਹ ਸਾਡੇ ਸਭ ਤੋਂ ਪੱਕੇ, ਸਭ ਤੋਂ ਡੂੰਘੇ ਰਿਸ਼ਤੇ ਦਾ ਇੱਕ ਪ੍ਰਤੀਕ ਹੈ।
ਅੱਛਾ।
ਗੁਰੂ ਸਾਹਿਬ ਸਭ ਤੋਂ ਮਜ਼ਬੂਤ ਕੜੀ ਨੂੰ ਤੋੜ ਕੇ ਦਿਖਾ ਰਹੇ ਨੇ। ਉਹ ਕਹਿ ਰਹੇ ਨੇ ਕਿ ਜੇਕਰ ਮੌਤ ਦੇ ਸਾਹਮਣੇ ਇਹ ਸਭ ਤੋਂ ਪੱਕਾ ਰਿਸ਼ਤਾ ਵੀ ਸਾਥ ਛੱਡ ਜਾਂਦਾ ਹੈ, ਤਾਂ ਬਾਕੀ ਰਿਸ਼ਤਿਆਂ ਦੀ ਕੀ ਗੱਲ ਹੈ?
ਹੂੰ।
ਜਿਸ ਸਰੀਰ ਨੂੰ ਇੰਨਾ ਪਿਆਰ ਕੀਤਾ, ਆਤਮਾ ਨਿਕਲਣ ਤੋਂ ਬਾਅਦ ਉਹੀ ਪ੍ਰੇਤ ਬਣ ਜਾਂਦਾ ਹੈ, ਮਤਲਬ ਭੂਤ। ਇਸ ਦਾ ਮਤਲਬ ਸਾਡਾ ਨਿਵੇਸ਼ ਹੀ ਗਲਤ ਥਾਂ ਤੇ ਹੈ।
ਸਹੀ ਗੱਲ ਹੈ। ਅਸੀਂ ਨਾਸ਼ਵਾਨ ਚੀਜ਼ਾਂ ਵਿੱਚ ਸਦੀਵੀ ਸਹਾਰਾ ਲੱਭ ਰਹੇ ਹਾਂ।
ਹਾਂਜੀ, ਤੇ ਫਿਰ ਅੰਤ ਵਿੱਚ ਗੁਰੂ ਸਾਹਿਬ ਸਾਰੀ ਗੱਲ ਦਾ ਸਿੱਟਾ ਕੱਢਦੇ ਨੇ, ਇਹ ਬਿਧ ਕੋ ਵਿਵਹਾਰ ਬਨਿਓ ਹੈ, ਜਾਸਿਓ ਨੇਓ ਲਗਾਇਓ, ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕੰਮ ਨਾ ਆਇਓ।
ਤਾਂ ਫਿਰ ਇਸ ਦਾ ਮਤਲਬ ਤਾਂ ਇਹ ਹੋਇਆ ਕਿ ਅਸੀਂ ਬਿਲਕੁਲ ਇਕੱਲੇ ਹਾਂ। ਇਹ ਤਾਂ ਬੜੀ ਨਿਰਾਸ਼ਾ ਵਾਲੀ ਗੱਲ ਲੱਗਦੀ ਹੈ।
ਹਾਂ, ਨਹੀਂ ਨਹੀਂ, ਬਿਲਕੁਲ ਨਹੀਂ। ਇਸ ਦਾ ਮਤਲਬ ਹੈ ਕਿ ਅਸੀਂ ਕਦੇ ਇਕੱਲੇ ਸੀ ਹੀ ਨਹੀਂ, ਪਰ ਅਸੀਂ ਗਲਤ ਪਾਸੇ ਦੇਖ ਰਹੇ ਸੀ।
ਅੱਛਾ।
ਜਦੋਂ ਅਸੀਂ ਮੰਨ ਲੈਂਦੇ ਹਾਂ ਕਿ ਦੁਨਿਆਵੀ ਸਹਾਰੇ ਕੱਚੇ ਨੇ, ਤਾਂ ਅਸੀਂ ਉਹਨਾਂ ਤੇ ਨਿਰਭਰ ਹੋਣਾ ਛੱਡ ਦਿੰਦੇ ਹਾਂ। ਇਹ ਇੱਕ ਬਹੁਤ ਵੱਡੀ ਆਜ਼ਾਦੀ ਹੈ। ਫਿਰ ਅਸੀਂ ਉਸ ਇੱਕ ਸਹਾਰੇ ਵੱਲ ਮੁੜਦੇ ਹਾਂ ਜੋ ਸਦੀਵੀ ਹੈ, ਜੋ ਅੰਤ ਸਮੇਂ ਵੀ ਨਾਲ ਨਿਭਾਉਂਦਾ ਹੈ, ਬਿਨ ਹਰਜੀ।
ਬਿਲਕੁਲ। ਤਾਂ ਇਹ ਸ਼ਬਦ ਸਾਨੂੰ ਰਿਸ਼ਤੇ ਛੱਡਣ ਲਈ ਨਹੀਂ, ਸਗੋਂ ਉਹਨਾਂ ਪ੍ਰਤੀ ਆਪਣਾ ਨਜ਼ਰੀਆ ਬਦਲਣ ਲਈ ਕਹਿ ਰਿਹਾ ਹੈ। ਉਹਨਾਂ ਨੂੰ ਪਿਆਰ ਕਰੋ, ਸੇਵਾ ਕਰੋ, ਪਰ ਉਹਨਾਂ ਦੀ ਪੂਜਾ ਨਾ ਕਰੋ।
ਬਿਲਕੁਲ ਸਹੀ। ਜਦੋਂ ਸਾਡੀ ਖੁਸ਼ੀ ਦੂਜਿਆਂ ਤੇ ਨਿਰਭਰ ਨਹੀਂ ਰਹਿੰਦੀ, ਤਾਂ ਅਸੀਂ ਸਹੀ ਮਾਇਨਿਆਂ ਵਿੱਚ ਚੜ੍ਹਦੀ ਕਲਾ ਵਿੱਚ ਜਿਉਂਦੇ ਹਾਂ, ਕਿਉਂਕਿ ਸਾਡਾ ਅਸਲ ਸਹਾਰਾ ਕਿਤੇ ਹੋਰ ਹੈ ਜੋ ਅਟੁੱਟ ਹੈ।
ਲਾਂ ਸਾਰਿਆਂ ਲਈ ਇੱਕ ਸਵਾਲ ਹੈ। ਜੇ ਸਾਨੂੰ ਇਹ ਪਤਾ ਹੋਵੇ ਕਿ ਸਾਡੇ ਸਾਰੇ ਰਿਸ਼ਤੇ ਇੱਕ ਜ਼ਿੰਮੇਵਾਰੀ ਹਨ ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਨਿਭਾਉਣਾ ਹੈ, ਪਰ ਆਪਣੀ ਮਲਕੀਅਤ ਨਹੀਂ ਸਮਝਣਾ, ਤਾਂ ਸਾਡਾ ਜੀਵਨ ਕਿੰਨਾ ਕੁ ਬਦਲ ਸਕਦਾ ਹੈ।
ਵਾਹਿਗੁਰੂ ਸਭ ਤੇ ਮਿਹਰ ਕਰਨ। ਸਿੱਧੀ ਅਗਵਾਈ ਲਈ ਹਮੇਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੋ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।